ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਕਿਵੇਂ ਹੋ? I hope ਸਾਰੇ ਵਧੀਆ ਹੋਣਗੇ। ਤੇ ਅੱਜ ਹੈਗੀ ਹੈ ਜੀ ਦੀਵਾਲੀ, ਤੇ ਕਈ ਲੋਕਾਂ ਨੇ ਕੱਲ੍ਹ ਮਨਾ ਲਈ ਤੇ ਆਪਾਂ ਅੱਜ ਮਨਾਵਾਂਗੇ ਇੱਕ ਤਰੀਕ ਨੂੰ, ਠੀਕ ਆ ਜੀ। ਸਾਰਿਆਂ ਨੂੰ ਬੰਦੀ ਛੋੜ ਦਿਵਸ ਤੇ ਲੱਖ ਲੱਖ ਵਧਾਈਆਂ ਹੋਣ ਜੀ। ਸਾਰਿਆਂ ਨੂੰ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਤੇ ਆਹ ਦੇਖੋ ਜੀ, ਆਪਾਂ ਹੁਣ ਸਾਫ ਸਫਾਈਆ ਤਾਂ ਵੈਸੇ ਕਰ ਲਿਆ ਸਾਰਾ, ਦੇਖੋ। ਤੇ ਹੁਣ ਆਪਾਂ ਕਰਦੇ ਹਾਂ ਤਿਆਰੀ। ਆਹ ਦੇਖੋ, ਕਿਚਨ ਵਗੈਰਾ ਵੀ ਆਪਾਂ ਸਾਰਾ ਕਿਚਨ ਵੀ ਸਾਫ਼ ਕਰ ਲਿਆ, ਠੀਕ ਹੈ ਜੀ। ਸਫਾਈਆਂ ਤਾਂ ਵੈਸੇ ਆਪਾਂ ਕਰ ਲਈਆਂ ਸੀਗੀਆਂ, ਤੇ ਫਿਰ ਵੀ ਤੁਹਾਨੂੰ ਪਤਾ ਹੀ ਹੈ ਦੀਵਾਲੀ ਵਾਲੇ ਦਿਨ ਥੋੜ੍ਹਾ ਹੁੰਦਾ ਹੈਗਾ ਵੀ ਦੁਬਾਰਾ ਇੱਕ ਵਾਰੀ ਫਿਰ ਉਹ ਕਰ ਲਈ। ਤੇ ਇੱਧਰ ਮੈਂ ਆਲੂ ਧਰੇ ਨੇ, ਉੱਪਰੋਂ ਕਵਰ ਨਹੀਂ ਕਰਿਆ ਹਲੇ ਇਹਨੂੰ। ਆਲੂ ਆਪਾਂ ਬਣਾਉਣੇ ਨੇ ਕਚੋਰੀਆਂ, ਠੀਕ ਹੈ ਜੀ। ਤੇ ਹੁਣ ਇਹਨੂੰ ਮੈਂ ਇੰਨੇ ਜਿੰਨੀ ਦੇਰ ਨੂੰ ਆਲੂ ਹੁੰਦੇ ਨੇ ਤੇ ਉਨੀ ਦੇਰ ਨੂੰ ਮੈਂ ਹੁਣ ਆਹ ਦੇਖੋ, ਚਲੋ ਜੀ, ਹੁਣ ਆਪਾਂ ਲੈ ਕੇ ਕਾਟਨ, ਤੇ ਇਹਦੇ ਨਾਲ ਆਪਾਂ ਬਣਾਵਾਂਗੇ ਜਿਹੜੇ ਦੀਵੇ 'ਚ ਆਪਾਂ ਲਗਾਉਂਦੇ ਹੁੰਦੇ ਹਾਂ ਬੱਤੀਆਂ, ਠੀਕ ਹੈ ਜੀ। ਉਹ ਵੱਟ ਕੇ ਰੱਖ ਲੈਣੇ ਇੰਨੇ। ਬਾਕੀ ਸਾਰਾ ਆਪਣਾ ਕੰਮ ਘਰ ਦਾ ਸਾਫ ਸਫਾਈਆ ਹੋ ਗਿਆ ਆ। ਬਾਕੀ ਆ ਦੇਖੋ, ਪ੍ਰਭ ਨੇ ਖਲਾਰਾ ਪਾਇਆ, ਦੀਵਿਆਂ ਨੂੰ ਰੰਗ ਕਰਿਆ ਗਾ। ਤੇ ਆਹ ਉਰੇ ਰੱਖੇ ਹੋਏ ਨੇ ਰੰਗੋਲੀ ਦੇ ਕਲਰ, ਤੇ ਇਹ ਵੀ ਪ੍ਰਭ ਨੇ ਬਣਾਏ ਹੋਏ ਆ। ਪਤਾ ਨਹੀਂ ਹੁਣ ਕਿੱਥੇ ਲਗਾਊਗੀ, ਪ੍ਰਭ ਨੇ ਹੀ ਖਲਾਰਾ ਪਾਇਆ ਹੋਇਆ ਟੇਬਲ ਤੇ। ਬਾਕੀ ਮੈਂ ਤਾਂ ਆਪਣੇ ਤਰਫੋਂ ਸਾਰਾ ਸਾਫ ਸਫਾਈਆ ਕਰਤਾ, ਠੀਕ ਹੈ ਜੀ। ਅੱਜ ਆਪਾਂ ਬਣਾਵਾਂਗੇ, ਬਾਕੀ ਦੇਖਦੇ ਹਾਂ, ਸੋਚਿਆ ਤਾਂ ਹੈਗਾ ਵੀ ਕਚੋਰੀਆਂ, ਗੁਲਗੁਲੇ ਤੇ ਪਕੌੜੇ, ਤਿੰਨ ਚੀਜ਼ਾਂ ਸੋਚੀਆਂ ਨੇ ਬਣਾਉਣ ਦੀਆਂ। ਬਾਕੀ ਦੇਖਦੇ ਹਾਂ ਵੀ ਤਿੰਨ ਬਣਦੀਆਂ ਨੇ ਕਿ ਨਹੀਂ ਬਣਦੀਆਂ। ਚਲੋ ਠੀਕ ਹੈ ਜੀ, ਬਣੇ ਰਹੋ ਬਲੌਗ ਦੇ ਨਾਲ, ਠੀਕ ਹੈ ਜੀ। ਲਓ ਜੀ, ਆਪਾਂ ਲੱਗਿਆ ਹੁਣ ਸਬਜ਼ੀ ਬਣਾਉਣ,
ਧਾਗਾ ਪਾ ਕੇ ਉਹ ਤੋਂ ਬੜਾ ਕਰ ਵਿੱਚ ਨੂੰ ਨਾ।
ਚਿੱਲੀ ਪਨੀਰ। ਦੇਖੋ, ਪਿਆਜ਼ ਫਰਾਈ ਕਰ ਲਏ ਹਲਕੇ ਜਿਹੇ, ਤੇ ਹੁਣ ਕਰਾਂਗੇ ਆਪਾਂ ਸ਼ਿਮਲਾ ਮਿਰਚ ਫਰਾਈ, ਠੀਕ ਹੈ ਜੀ। ਇੱਧਰ ਪਨੀਰ ਪਿਆ ਆ, ਛੋਟਾ ਛੋਟਾ ਆਪਾਂ ਪਿਆਜ਼ ਕੱਟ ਲਿਆ, ਤੇ ਮਿਰਚਾਂ ਆਪਾਂ ਇਹਦੇ ਵਿੱਚ ਅਦਰਕ ਤੇ ਮਿਰਚਾਂ ਇਹ ਪੀਸ ਲਈਆਂ, ਤੇ ਦੋ ਟਮਾਟਰ ਪਾਵਾਂਗੇ। ਪੂਰਾ ਕਿਚਨ 'ਚ ਦੇਖੋ ਕਿਆ ਖਲਾਰਾ ਪਿਆ, ਕਿਉਂਕਿ ਵਿੱਚੇ ਸ਼ਾਮ ਦੀ ਤਿਆਰੀ ਚੱਲ ਰਹੀ ਆ। ਆ ਕਚੋਰੀਆਂ ਲਈ ਆਪਾਂ ਰੱਖ ਲਿਆ ਆਲੂ ਉਬਾਲ ਕੇ, ਆਹ ਆਲੂ ਕਰ ਲਿਆ ਆਪਾਂ ਆਲੂ ਪਿਆਜ਼, ਤੇ ਆਹ ਗੋਭੀ ਆਪਾਂ ਬਣਾਉਣੇ ਨੇ ਪਕੌੜੇ। ਤੇ ਇੱਧਰ ਬੱਚੇ ਲੱਗੇ ਹੋਏ ਨੇ ਡੈਕੋਰੇਸ਼ਨ ਕਰਨ।
ਥੱਲੇ ਮਿੱਠਾ ਪਾਇਆ ਹੋਇਆ।
ਤੇ ਆ ਮੇਰੀ ਬੇਟੀ ਨੇ ਦੇਖੋ ਘਰੇ ਬਣਾਏ ਨੇ, ਕਰੀ ਸੀ ਮੈਂ ਉੱਪਰ ਆ। ਦੇਖੋ, ਆਪਾਂ ਰੈਡੀਮੇਡ ਕੁਛ ਵੀ ਨਹੀਂ ਲੈ ਕੇ ਆਏ ਸਮਾਨ ਮਾਰਕੀਟ। ਤੇ ਹਾਂ ਦੇਖੋ ਜੀ, ਇੱਧਰ ਪਏ ਨੇ ਡੱਬੇ ਮਠਿਆਈ ਵਾਲੇ। ਇਸ ਵਾਰ ਪ੍ਰਭ ਕਿਹਾ ਸੀ ਘੱਟ ਲੈ ਕੇ ਆਏ ਤਿੰਨ ਡੱਬੇ,
ਘੱਟ ਹੀ ਆ ਬਸ, ਇੱਕ ਐਕਸਟਰਾ ਮਿਲਦਾ ਹੈ।
ਕਿਉਂਕਿ ਖਾ ਨਹੀਂ ਹੁੰਦੀ ਮਠਿਆਈ, ਫਿਰ ਸਾਨੂੰ ਸਿੱਟਣੀ ਪੈਂਦੀ ਹੈਗੀ। ਅੱਗੇ ਪਿੱਛੇ ਖਾ ਲੈਂਦੇ ਹਾਂ ਅਤੇ ਦੀਵਾਲੀ ਵਾਲੇ ਦਿਨ ਫਿਰ ਜ਼ਿਆਦਾ ਹੋ ਜਾਂਦਾ, ਖਾ ਨਹੀਂ ਹੁੰਦੇ। ਅਤੇ ਆਹ ਦੇਖੋ ਜੀ, ਇੱਧਰ ਆਪਾਂ ਬਾਬਾ ਜੀ ਦੀ ਫੋਟੋ ਮੰਗਵਾਈ ਸੀਗੀ ਮੈਂ ਇਹਨਾਂ ਤੋਂ, ਕਿਉਂਕਿ ਬਾਬਾ ਜੀ ਜਨਮ ਦਿਨ ਵੀ ਆ ਰਿਹਾ ਥੋੜ੍ਹੇ ਦਿਨਾਂ ਤੱਕ। ਅਤੇ ਇੱਧਰ ਬਾਬਾ ਹਨੂੰਮਾਨ ਜੀ ਦੀ ਫੋਟੋ ਪਈ ਆ।
ਇਹਨੂੰ ਸਿੰਪਲ ਹੀ ਲਾ ਦੇ, ਇਹਨੂੰ ਦੁਬਾਰਾ
ਅਤੇ ਇੱਕ ਮੈਂ ਇਹਨਾਂ 'ਤੇ ਆਹ ਮੰਗਵਾਇਆ ਚਾਹ ਵਾਲਾ ਭਾਂਡਾ, ਕਿਉਂਕਿ ਸਾਡੇ ਕੋਲ ਚਾਹ ਵਾਲੇ ਭਾਂਡੇ ਛੋਟੇ ਨੇ ਦੋਨੋਂ, ਕੇ ਮੰਗਵਾਇਆ। ਠੀਕ ਆ ਜੀ। ਬਾਕੀ ਇਹ ਸਮਾਨ ਜੋ ਆਪਾਂ ਮੱਥਾ ਟੇਕਦੇ ਹਾਂ ਜਦ, ਇਹ ਸਮਾਨ ਹੈਗਾ ਇਹਦੇ ਵਿੱਚ। ਆਹ ਟੇਬਲ ਲਗਾ ਲਿਆ ਆਪਾਂ, ਇੱਥੇ ਕਰਾਂਗੇ ਆਪਾਂ ਆਪਣਾ। ਠੀਕ ਆ ਜੀ, ਦੀਵੇ ਲਾਵਾਂਗੇ ਇੱਥੇ, ਬਾਬਾ ਜੀ ਦੀ ਫੋਟੋ ਇੱਥੇ ਰੱਖ ਕੇ ਇੱਥੇ ਦੀਵੇ ਲਾਵਾਂਗੇ ਆਪਾਂ। ਬੰਬ ਲਿਆਏ ਇਹ, ਇਹ ਫਾਲਤੂ ਦਾ ਖਰਚਾ, ਪਤਾ ਨਹੀਂ ਕਿਆ ਕਿਆ ਇੰਨਾ ਕੁਛ ਲੈ ਕੇ ਆਇਆ ਬੇਟਾ। ਆਹ ਬੇਟੀ ਦਾ ਸਮਾਨ ਆ ਵਿਚਾਰੀ ਦਾ ਛੋਟਾ ਮੋਟਾ। ਆਹ ਦੇਖੋ ਬੇਟਾ ਜਿਹੜੇ ਲੈ ਕੇ ਆਇਆ, ਪਤਾ ਨਹੀਂ ਕਿਆ ਕਿਆ ਸੀ ਮੇਰੇ ਵਿੱਚ ਆ ਬੜੇ ਡੱਬੇ 'ਚ ਸ਼ਾਰਟ ਇਹਦੇ ਵਿੱਚ। ਆ ਦੇਖੋ, ਇਹਦਾ ਜੇ ਚੰਗ ਕੰਨ ਲੱਗਦਾ ਚੰਗੀ ਤਰ੍ਹਾਂ ਹੀ ਖੋਲੂਗਾ, ਪ੍ਰਭ ਦਾ ਹਲੇ ਹੋਇਆ ਨਹੀਂ। ਆ ਦੇਖੋ ਇੱਧਰ ਇਹਨਾਂ ਨੇ ਲਗਾ ਲਿਆ। ਦੱਸਿਓ ਕਿੱਦਾਂ ਲੱਗ ਰਹੇ ਨੇ, ਸੋਹਣੇ ਲੱਗ ਰਹੇ ਨੇ? ਮੈਂ ਕਿਹਾ ਚਲੋ ਉਰੇ ਲਗਾ ਦਿਓ ਕਿਚਨ 'ਚ। ਆਜੋ ਜੀ, ਆਪਾਂ ਹੁਣ ਆ ਗਏ ਇੱਧਰ ਸਬਜ਼ੀ ਕਰਨੀ, ਕਿਉਂਕਿ ਸੁਬਾਹ ਦੀ ਆਪਾਂ ਬਸ ਚਾਹ ਹੀ ਪੀਤੀ ਹੈ, ਬਿਸਕਿਟ ਖਾਧੇ ਸੀਗੇ। ਅਤੇ ਉਹ ਤੋਂ ਬਾਅਦ ਇਹ ਬੱਚੇ ਅਤੇ ਮੇਰੇ ਹਸਬੈਂਡ ਚਲੇ ਗਏ ਸੀਗੇ, ਇਹ ਗਏ ਹੋਏ ਸੀਗੇ ਮਾਰਕੀਟ, ਅਤੇ ਮੈਂ ਘਰ ਦਾ ਸਾਫ਼ ਸਫਾਈ ਲੱਗੀ ਹੋਈ ਸੀ ਕਰਨ। ਅਤੇ ਦੁਪਹਿਰ ਦਾ ਇੱਕ ਵੱਜ ਗਿਆ, ਹਲੇ ਅਸੀਂ ਰੋਟੀ ਨਹੀਂ ਖਾਧੀ ਹੈਗੀ ਸੁਬਾਹ ਦੀ। ਅਤੇ ਹੁਣ ਬੇਟਾ ਕਹਿੰਦਾ, ਮੈਂ ਤਾਂ ਇਹਨੂੰ ਕਿਹਾ ਸੀਗਾ, ਮੈਂ ਕਿਹਾ ਕੁਛ ਲਿਆਉਂਦੇ ਖਾਣੇ ਨੂੰ, ਅਤੇ ਬੇਟਾ ਕਹਿੰਦਾ ਨਹੀਂ ਮੈਂ ਇਹ ਖਾਣੀ ਹੈਗੀ, ਚਿੱਲੀ ਪਨੀਰ ਖਾਣਾ। ਦੇਖੋ ਆਪਾਂ ਨੇ ਇੱਧਰ ਸ਼ਿਮਲਾ ਮਿਰਚ ਫਰਾਈ ਕਰ ਲਈ। ਠੀਕ ਹੈ ਜੀ, ਚਲੋ ਜੀ ਬਣੇ ਰਹੋ ਬਲੌਗ ਦੇ ਨਾਲ। ਠੀਕ ਹੈ ਜੀ, ਮੈਂ ਬਣਾ ਲਵਾਂ ਸਬਜ਼ੀ, ਅਤੇ ਟਾਈਮ ਬਹੁਤ ਹੋ ਗਿਆ ਪਹਿਲਾਂ ਹੀ, ਉਸ ਤੋਂ ਬਾਅਦ ਰੋਟੀ ਬਣਾਉਣਾ। ਬਾਕੀ ਸ਼ਾਮ ਦੀ ਤਿਆਰੀ ਆਪਾਂ ਨਾਲ ਨਾਲ ਆਪਾਂ ਸ਼ਾਮ ਦੀ ਵੀ ਤਿਆਰੀ ਕਰ ਰਹੇ ਹਾਂ, ਜੋ ਵੀ ਆਪਾਂ ਸਮਾਨ ਬਣਾਉਣਾ ਸ਼ਾਮ ਦਾ। ਠੀਕ ਹੈ ਜੀ, ਚਲੋ ਬਣੇ ਰਹੋ ਬਲੌਗ ਦੇ ਨਾਲ। ਸਬਜ਼ੀ ਆਪਣੀ ਹੋ ਗਈ ਤਿਆਰ, ਜ਼ਿਆਦਾ ਮਸਾਲੇ ਨਹੀਂ ਮੈਂ ਯੂਜ਼ ਕੀਤੇ ਇਹਦੇ ਵਿੱਚ। ਠੀਕ ਹੈ ਜੀ, ਇੱਕ ਬਸ ਤੇਜ ਪੱਤਾ ਪਾ ਲਿਆ ਸੀ ਅਤੇ ਇੱਕ ਰੈੱਡ ਚਿੱਲੀ ਪਾ ਲਈ ਸੀ, ਦੋ ਚਾਰ ਕਾਲੀਆਂ ਮਿਰਚਾਂ ਪਾ ਲਈਆਂ ਸੀਗੀਆਂ। ਬਾਕੀ ਜਿਹੜੇ ਮਸਾਲੇ ਹੁੰਦੇ ਨੇ ਉਹ ਪਾਏ, ਕਿਉਂਕਿ ਮਸਾਲੇ ਇਸ ਟਾਈਮ ਹੈ ਨਹੀਂ ਸੀਗੇ। ਚਲੋ ਜਿੰਨਾ ਕੁ ਵੀ ਹੋ ਸਕਿਆ। ਅਤੇ ਕਲਰ ਦੇਖੋ ਤੁਸੀਂ ਸਬਜ਼ੀ ਦਾ, ਕਲਰ ਤਾਂ ਬਹੁਤ ਵਧੀਆ ਆਇਆ ਸਬਜ਼ੀ ਦਾ, ਬਾਕੀ ਹੁਣ ਖਾ ਕੇ ਦੇਖਾਂਗੇ ਵੀ ਕਿੱਦਾਂ ਦੀ ਬਣੀ ਹੈ, ਕਿੱਦਾਂ ਦੀ ਨਹੀਂ, ਠੀਕ ਹੈ ਜੀ। ਚਲੋ ਹੁਣ ਆਪਾਂ ਬਣਾਉਂਦੇ ਇੱਧਰ ਰੋਟੀ ਜੀ। ਸ਼ਾਮ ਦੇ ਪੰਜ ਵੱਜ ਗਏ ਹੁਣ ਤੇ ਮੈਂ ਆ ਗਈ ਦੁਬਾਰਾ ਬਲੌਗ 'ਚ। ਤੇ ਦੁਪਹਿਰੇ ਆਪਾਂ ਰੋਟੀ ਸਬਜ਼ੀ ਬਣਾ ਲਈ ਸੀ। ਸਬਜ਼ੀ ਤੁਹਾਨੂੰ ਦਿਖਾਈ ਸੀਗੀ, ਜਿੱਦਾਂ ਦੀ ਸਬਜ਼ੀ ਦੀ ਸ਼ਕਲ ਸੀ ਉਹਦੇ ਨਾਲੋਂ ਜ਼ਿਆਦਾ ਟੇਸਟੀ ਸਬਜ਼ੀ ਬਣੀ ਸੀਗੀ, ਬਹੁਤ ਟੇਸਟੀ ਸਬਜ਼ੀ ਬਣੀ ਸੀਗੀ। ਤੇ ਫਿਰ ਮੈਂ ਥੋੜ੍ਹੀ ਦੇਰ ਆਪਣਾ ਸਮਾਨ ਜੋ ਵੀ ਆਪਣਾ ਤਿਆਰ ਸੀ ਕਰਨੇ ਨੂੰ ਪਿਆ ਸੀ, ਸਭ ਸਾਰਾ ਸਮਾਨ ਤਾਂ ਤਿਆਰ। ਆਹ ਦੇਖੋ ਜੀ, ਸਮਾਨ ਆਪਣਾ ਹੁਣ ਸਾਰਾ ਤਿਆਰ ਪਿਆ। ਪਕੌੜਿਆਂ ਦਾ ਮਸਾਲਾ ਪਿਆ, ਠੀਕ ਹੈ ਜੀ। ਇਹ ਆਪਣਾ ਕਚੌਰੀਆਂ ਦਾ ਪਿਆ ਤੇ ਇਹ ਥੋੜ੍ਹਾ ਮੈਂ ਹੁਣ ਇਹਨੂੰ ਸੈੱਟ ਕਰੂੰਗੀ। ਇਹ ਮੈਨੂੰ ਥੋੜ੍ਹਾ ਕਾਠਾ ਲੱਗਦਾ ਸੀ, ਮੈਂ ਇਹਨੂੰ ਥੋੜ੍ਹਾ ਸੈੱਟ ਕਰੂੰਗੀ ਗੁਲਗੁਲਿਆਂ ਦਾ। ਇਹ 'ਚ ਥੋੜ੍ਹਾ ਪਾਣੀ ਪਾ ਕੇ ਇਹਨੂੰ ਸੈੱਟ ਕਰੂੰਗੀ, ਥੋੜ੍ਹਾ ਹਾਰਡ ਹੋ ਗਿਆ। ਆਹ ਦੇਖੋ, ਠੀਕ ਹੈ ਜੀ, ਸੈੱਟ ਕਰਦੀ ਹਾਂ ਇਹਨੂੰ ਮੈਂ। ਤੇ ਇੱਧਰ ਪ੍ਰਭ ਨੇ ਬਣਾਈ ਹੈ ਰੰਗੋਲੀ। ਦੇਖੋ, ਜਿਸ ਤਰ੍ਹਾਂ ਦੀ ਵੀ ਚਲੋ ਉਹਨੂੰ ਆਈ ਬਣਾਉਣੀ, ਬਣਾ ਲਈ ਉਹਨੇ। ਫਸਟ ਟਾਈਮ ਬਣਾਈ ਆ ਉਹਨੇ। ਹੁਣ ਕਰਾਂ ਜੀ ਮੈਂ ਕਿਚਨ 'ਚ ਕੰਮ ਸ਼ੁਰੂ। ਤੇ ਜਦ ਵੀ ਆਪਾਂ ਕੋਈ ਚੀਜ਼ ਬਣਾਉਂਦੇ ਹਾਂ, ਪਹਿਲਾਂ ਆਪਾਂ ਮਿੱਠੀ ਚੀਜ਼ ਬਣਾਉਂਦੇ ਹੁੰਦੇ ਹਾਂ। ਤੇ ਮੈਂ ਸਟਾਰਟ ਕਰੂੰਗੀ ਗੁਲਗੁਲਿਆਂ ਤੋਂ ਬਣਾਉਣਾ। ਇਹ ਬੈਟਰ ਬੈਟਰ ਥੋੜ੍ਹਾ ਜਿਹਾ ਹਾਰਡ ਹੈਗਾ, ਠੀਕ ਹੈ ਜੀ। ਇਹਨੂੰ ਥੋੜ੍ਹਾ ਸੈੱਟ ਕਰਦੀ ਹਾਂ ਮੈਂ, ਹਲਕਾ ਜਿਹਾ ਪਾਣੀ ਪਾ ਕੇ ਇਹਨੂੰ ਸੈੱਟ ਕਰਦੀ ਹਾਂ। ਪਹਿਲਾਂ ਬਣਾਉਂਗੀ ਮੈਂ ਇਹ ਆਪਣਾ ਗੁਲਗੁਲੇ ਤੇ ਉਸ ਤੋਂ ਬਾਅਦ ਬਣਾਉਂਗੀ ਮੈਂ ਪਕੌੜੇ ਤੇ ਫਿਰ ਲਾਸਟ 'ਚ ਬਣਾਉਂਗੀ ਕਚੌਰੀਆਂ, ਠੀਕ ਆ ਜੀ। ਤੇ ਆਪਾਂ ਹੁਣ ਬਣਾ ਲਈਏ ਸਮਾਨ ਸਾਰਾ ਜੋ ਵੀ ਬਣਾਉਣਾ ਤੇ ਫਿਰ ਉਸ ਤੋਂ ਬਾਅਦ ਆਪਾਂ ਤਿਆਰ ਹੋ ਕੇ ਨਵਾਂ ਸੂਟ ਪਾ ਕੇ ਫਿਰ ਜਾਵਾਂਗੇ ਆਪਾਂ ਗੁਰਦੁਆਰੇ। ਪਹਿਲਾਂ ਆਪਾਂ ਘਰੇ ਮੱਥਾ ਟੇਕਾਂਗੇ, ਫਿਰ ਉਸ ਤੋਂ ਬਾਅਦ ਜਾਵਾਂਗੇ ਆਪਾਂ ਗੁਰਦੁਆਰੇ, ਠੀਕ ਆ ਜੀ। ਆਜੋ, ਗੁਲਗੁਲੇ ਬਣਾਉਣੇ ਸਿਖਾਈਏ ਤੁਹਾਨੂੰ।
ਸਾਡੀ ਤਰ੍ਹਾਂ ਕੌਣ ਮਤਲਬ ਕਿ ਜਿਵੇਂ ਅਸੀਂ ਬਣਾਉਂਦੇ ਹਾਂ ਦੀਵਾਲੀ ਵਾਲੇ ਦਿਨ ਗੁਲਗੁਲੇ, ਕਚੌਰੀਆਂ ਤੇ ਆਪਣਾ ਪਕੌੜੇ, ਜੋ ਵੀ ਮਤਲਬ ਕਿ ਆਪਣਾ ਮਨ ਕਰਦਾ ਹੈਗਾ ਵੀ ਕੌਣ ਇੱਦਾਂ ਦੀਵਾਲੀ ਵਾਲੇ ਦਿਨ ਸਮਾਨ ਬਣਾਉਂਦਾ ਘਰੇ ਵੀ ਤੇਲ ਫੂਕਦੇ ਨੇ। ਸਾਡੇ ਮਤਲਬ ਕਿ ਮੰਨਦੇ ਨੇ ਨਾ, ਤੇ ਸਾਡੇ ਮੰਮੀ ਹੋਣੀ ਕਹਿੰਦੇ ਹੁੰਦੇ ਸੀਗੇ ਵੀ ਵੱਧ ਤੋਂ ਵੱਧ ਦੀਵਾਲੀ ਵਾਲੇ ਦਿਨ ਤੇਲ ਕਰਨਾ ਚਾਹੀਦਾ, ਜਾਲਣਾ ਚਾਹੀਦਾ ਹੈਗਾ। ਤੇ ਪਲੀਜ਼ ਤੁਸੀਂ ਦੱਸਿਓ ਸਾਰੇ ਵੀ ਤੁਹਾਡੇ ਕੌਣ ਕੌਣ ਇੱਦਾਂ ਕਰਦਾ, ਕਮੈਂਟਾਂ 'ਚ ਦੱਸਿਓ ਪਲੀਜ਼, ਠੀਕ ਹੈ। ਗੁਲਗੁਲੇ ਆਪਣੇ ਬਣ ਗਏ, ਠੀਕ ਆ ਜੀ। ਹੁਣ ਲੱਗੇ ਆਪਾਂ ਪਕੌੜੇ ਬਣਾਉਣ।
ਚਲੋ ਬਸ ਹੁਣ ਆਪਾਂ ਪਾਣੇ ਆ ਗੁਲਗੁਲੇ ਧੁੱਪੇ।
ਬੇਸਣ ਘੱਟ ਲੱਗਦਾ ਥੋੜ੍ਹਾ ਜਿਹਾ, ਬੇਸਣ ਘੱਟ ਲੱਗਦਾ ਭਰਾ ਇਹਨਾਂ 'ਚ, ਹੋਰ ਪਾਉਣਾ ਪੈਣਾ। ਚਲ ਦੇਖਦੇ ਆ ਪਹਿਲਾਂ ਬਣਾ ਕੇ। ਘੱਟ ਲੱਗਦਾ ਬੇਸਣ, ਹੋਰ ਪਾਉਣੀ ਹੈ ਜੀ। ਹੁਣ ਸਹੀ ਬਣ ਰਹੇ ਨੇ, ਥੋੜ੍ਹਾ ਬੇਸਣ ਘੱਟ ਸੀਗਾ, ਹੁਣ ਸਹੀ ਨੇ। ਜਿਵੇਂ ਪਹਿਲਾਂ ਪਾਏ ਸੀ ਨਾ ਦੋ ਤਿੰਨ ਪਕੌੜੇ, ਅਲੱਗ-ਅਲੱਗ ਫੈਲ ਗਿਆ ਸੀਗਾ ਉਹਨਾਂ ਦਾ, ਜੋ ਵੀ ਉਹਦੇ ਵਿੱਚ ਹੈਗੇ ਸੀਗੇ ਆਲੂ, ਪਿਆਜ਼, ਗੋਭੀ। ਵੈਸੇ ਇਸ ਵਾਰ ਮੇਰਾ ਮਨ ਸੀਗਾ ਵੀ ਮੈਂ ਪਾਲਕ ਵਾਲੇ ਪਕੌੜੇ ਬਣਾਵਾਂ, ਮੈਂ ਕਦੇ ਬਣਾਏ ਨਹੀਂ ਹੈਗੇ ਪਾਲਕ ਵਾਲੇ। ਫਿਰ ਮੈਂ ਕਿਹਾ ਚਲੋ ਵੈਸੇ ਗੋਭੀ ਵਾਲੀ ਬਣਾਉਂਦੇ ਹਾਂ। ਆਹ ਦੇਖੋ ਹੁਣ ਸਹੀ ਬਣ ਰਹੇ ਨੇ ਜੀ। ਆਪਾਂ ਹੋ ਗਏ ਤਿਆਰ, ਠੀਕ ਆ ਜੀ। ਤੇ ਪਹਿਲਾਂ ਆਪਾਂ ਸੂਟ ਪਾਇਆ ਹੋਇਆ ਸੀ ਜਿਹੜਾ ਕੱਲ੍ਹ ਪਾਇਆ ਸੀ। ਕੱਲ੍ਹ ਆਪਾਂ ਗਏ ਸੀ ਸਿੰਘ ਸ਼ਹੀਦਾਂ ਗੁਰਦੁਆਰੇ ਦੀਵਾਲੀ ਦੇ ਮੱਥਾ ਟੇਕਣ, ਠੀਕ ਹੈ ਜੀ। ਤੇ ਅੱਜ ਫਿਰ ਮੈਂ ਸੁਬਾਹ ਉਹੀ ਪਾ ਲਿਆ ਸੀਗਾ, ਤੇ ਹੁਣ ਆਪਾਂ ਨਿਊ ਸੂਟ ਪਾਇਆ ਹੈਗਾ ਜਿਹੜਾ ਮੈਂ ਸਿਲਾਈ ਕਰਿਆ ਸੀ। ਤੇ ਹੁਣ ਆਪਾਂ ਬਣਾਏ ਨੇ ਆਪਾਂ ਬਸ ਗੁਲਗੁਲੇ ਤੇ ਪਕੌੜੇ। ਬਾਕੀ ਹੁਣ ਆਪਣੀਆਂ ਕਚੌਰੀਆਂ ਰਹਿ ਗਈਆਂ, ਕਿਉਂਕਿ ਹੁਣ ਟਾਈਮ ਜ਼ਿਆਦਾ ਹੋ ਗਿਆ, ਸਾਢੇ ਛੇ ਹੋ ਗਏ। ਤੇ ਕਚੌਰੀਆਂ ਹੁਣ ਆਪਾਂ ਅੱਗੇ ਬਣਾਵਾਂਗੇ, ਨਾਲ ਦੀ ਨਾਲ ਬਣਾ ਕੇ ਨਾਲ ਦੀ ਨਾਲ ਖਾ ਲਾਂਗੇ, ਠੀਕ ਹੈ ਜੀ, ਕਿਉਂਕਿ ਟਾਈਮ ਜ਼ਿਆਦਾ ਹੋ ਗਿਆ। ਚੱਲ ਭਰਾਵਾ ਸਮਾਨ ਕੱਢ ਪੁੱਤ, ਆ ਚੱਕ ਇਹਨੂੰ ਢੱਕ ਲਿਆ ਫੜਾ।
ਇਹ ਥੱਲੇ ਕਾਗਜ਼ ਲਾਏ, ਹਿੱਲਦੀ ਹੈ। ਦੋ ਮਿੰਟ ਮੈਂ ਸੈੱਟ ਕਰਾਂ। ਨੀਚੇ ਵਾਲੇ ਦਿਨ ਬੜਾ ਬਾਕੀ ਬਾਹਰ ਆਪਣੇ ਘਰ ਦੀ ਬਣਾ ਲਈ।
ਕਿਹੜੇ? ਕਿਆ ਕਰਨਾ? ਮੰਮਾ ਦੇ ਹੱਥ 'ਚ ਆ। ਕੋਈ ਨੀ, ਮੰਮਾ ਨੂੰ ਕਹਿ ਦਿੰਦੀ ਆ।
ਦੀਵੇ ਬਾਲੀਏ ਨੀ, ਦੀਵੇ ਬਾਲੀਏ ਨੀ, ਦੀਵੇ ਬਾਲੀਏ।
ਮੈਂ ਇਹਦੇ ਕੋਲ ਹੈਗੇ ਆ।
ਜੀ ਆਪਾਂ ਮੱਥਾ ਟੇਕ ਆਏ ਹੁਣ ਗੁਰਦੁਆਰੇ। ਦੇਖੋ ਕਿੰਨੀ ਸੰਗਤ ਆ। ਆਪਾਂ ਖੜੇ ਹੁਣ ਗੁਰਦੁਆਰੇ ਦੇ ਬਾਹਰ। ਮੁੰਡਾ ਮੇਰਾ ਪਤਾ ਨਹੀਂ ਕਿੱਧਰ ਨੂੰ ਚੱਲਿਆ ਗਿਆ।
ਆ ਗਿਆ ਮੁੰਡਾ।
ਹੁਣ ਆਪਾਂ ਚੱਲੇ ਹਾਂ ਘਰ ਨੂੰ। ਇਹ ਗੁਰਦੁਆਰੇ ਆ ਕੇ ਵੀ ਨਹੀਂ ਟਿਕਦਾ ਹੈਗਾ।
ਆ ਤਾਂ ਖੋਲ ਪਹਿਲਾਂ।
ਹੁਣ ਆਪਾਂ ਚੱਲੇ ਹਾਂ ਘਰ ਨੂੰ। ਥੋੜਾ ਬਹੁਤਾ ਜਿਹੜਾ ਬਣਾਇਆ ਖਾਂਦੇ ਹਾਂ, ਭੁੱਖ ਲੱਗੀ ਪਈ ਆ। ਉਹ ਤੋਂ ਬਾਅਦ ਚਲਾਵਾਂਗੇ ਬੰਬ। ਲਓ ਜੀ, ਹੁਣ ਲੱਗੇ ਆਪਾਂ ਕਚੌਰੀਆਂ ਬਣਾਉਣ। ਲੇਟ ਹੈ, ਲੇਟ ਹੋ ਗਏ ਸੀਗੇ। ਆਇਓ ਜੀ, ਖਾ ਲਓ ਕਚੌਰੀਆਂ ਗਰਮਾ ਗਰਮ।
ਅੜੀ ਅਨਾਰ ਕਹਿੰਦਾ ਅਨਾਰ ਚਲਾਉਣ ਨੂੰ ਟਾਈਮ ਲੱਗ ਜਾਣਾ।
ਅੜੀ ਆਪਾਂ ਨੇ ਥੋੜਾ ਨੇੜੇ।
ਬਸ ਬਸ।
ਹੱਥ ਦੀ ਫਲੇਮ ਬਣਾ ਰਹੇ ਨੇ।
ਥੱਲੇ ਦੇ
ਮੇਰੇ ਕਿੰਨੇ ਸ਼ਾਟ? ਤੀਹ ਦੇ ਕਿਉਂ ਡਬਲ ਇੱਕ ਲਾਈਟ ਚ ਤੀਹ ਇੰਨੇ ਚ।
ਵਾਓ।
ਆਈਓ ਫੁੱਲਝੜੀ ਤੇ ਲਾ ਦੇਣੀ ਮੈਂ ਤੇਰੇ। ਫੁੱਲਝੜੀ ਮਾਰਨੀ ਮੈਂ। ਕਦੋਂ ਬੋਲਿਆ?
ਤੁਸੀਂ ਮੈਨੂੰ ਫੜ ਕੇ ਕਦੇ ਖੜੇ ਹੋ, ਵੈਸੇ ਗੱਲ ਪੁੱਛਾਂ ਜੇ। ਬਸ।
ਆ ਕਿੰਨਾ ਵਧੀਆ ਜਗ੍ਹਾ।
ਹਾਂ, ਵਾਹ। ਬਸ। ਚੱਲ ਨਹੀਂ ਜਾ ਗਈ, ਜਾ ਗਈ। ਇਹਦਾ ਕੀ ਕਰੀਏ?
ਕੂੜਾ ਇਕੱਠਾ ਕਰੀ ਜਾਓ, ਹੁਣ ਸਵੇਰੇ ਝਾੜੂ ਲਾਵਾਂਗੇ।
ਹੈਪੀ Happy birthday. ਫੜਤਾ ਕੇਕ।
ਕੱਪੜੇ ਨਾਲ ਸਾੜ ਲਈ ਪੁੱਤ ਤੂੰ।
ਨਾ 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 ਨਾ, ਉਹ ਕੰਮ ਨਹੀਂ ਹੈਗਾ ਸਾਡਾ।
ਉਹ ਗਲਤੀ ਨੂੰ ਨਾ ਛੱਡਦੀ, ਉੱਪਰ ਨੂੰ ਛੱਡੀ, ਇੱਧਰ ਹੋ ਜਾ, ਨਾਲੇ ਇੱਧਰ।
ਆਹੋ, ਕਿਤੇ ਮੇਰੇ ਉੱਪਰ ਹੀ ਬੱਚੇ ਆ ਕੇ।
ਨੱਚ ਕੇ ਚਲਾ।
ਮੈਂ ਵੀ ਚੱਲਦੀ ਆ। ਮੈਨੂੰ ਪਤਾ ਹੀ ਸੀ ਤਾਂ ਆਈਓ ਬੋਲਣ ਆਈਓ ਡਾਲੇ।
ਤੁਹਾਡੇ ਵਿੱਚ ਵੜਦਾ। ਬਸ ਬਸ।
ਸੁੱਖ, ਇਧਰੋਂ ਪਿੱਛੇ।
ਦੇਖ ਤੇ ਲਈਏ, ਮੇਰੇ ਤੋਂ ਜਲਣੀ ਵੀ ਹੈ ਕਿ ਨਹੀਂ, ਉੜਨੀ ਕਿ ਨਹੀਂ।
ਮੇਰਾ ਮਜ਼ਾਕ ਉਡਾਉਂਦੀ ਦੇਖਾ ਜੇ ਤੁਹਾਡੀ ਬੇਇੱਜ਼ਤੀ ਹੋ ਜਾਣੀ, ਤੇ ਉੱਡਣੀ
ਮੈਂ ਸੱਚੀ ਬੇਇੱਜ਼ਤੀ ਹੋ ਜਾਣੀ ਆ, ਮੰਮਾ ਦੀ ਤਾਂ ਹੋਈ ਨਹੀਂ।
ਨੀ। ਮੋੜ ਲੈ ਨੂੰ।
ਨਹੀਂ, ਚੰਗੀ ਤਰ੍ਹਾਂ।
ਉੜਨੀ ਨਹੀਂ ਲੱਗਦੇ ਨਹੀਂ ਹਾਲਾਤ ਹਾਲਾਤ ਇਹਦੇ। ਉੜੀ ਨਹੀਂ ਯਾਰ, ਬੇਇੱਜ਼ਤੀ ਹੋ ਗਈ।
ਚਲੋ ਜੀ, ਮੈਂ ਲੱਗੀ ਹੁਣ ਵਲੌਗ the and ਕਰਨ। ਤੇ ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਵਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਇੱਕ ਵਾਰੀ ਫਿਰ ਤੁਹਾਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਅਗਲੇ ਵਲੌਗ 'ਚ। ਜਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।